ਕਿ ਗੁਰੂ ਨਾਨਕ ਦੇਵ ਜੀ ਦੇ ਦੋ ਸੁਪੁੱਤਰ ਸਨ ਤੇ ਉਹਨਾਂ ਨੇ ਜਦੋਂ ਬ੍ਰਹਮਲੀਨ ਹੋਣਾ ਸੀ ਤਾਂ ਉਹਨਾਂ ਨੇ ਆਪਣੇ ਸੁਪੁੱਤਰਾਂ ਨੂੰ ਗੁਰਗੱਦੀ ਕਿਉਂ ਨਹੀਂ ਬਖਸ਼ੀ? ਇਹ ਇਸ ਤਰ੍ਹਾਂ ਹੈ ਕਿ ਨਾਰਾਜ਼ਗੀ ਤਾਂ ਸੀ ਦੋਨਾਂ ਪੁੱਤਰਾਂ ਵਿੱਚ, ਬਾਬਾ ਲక్ష్ਮੀ ਚੰਦ ਘੱਟ ਸੀ, ਸ੍ਰੀ ਚੰਦ ਜੀ ਥੋੜ੍ਹਾ ਜਿਹਾ ਇਸ ਗੱਲ ਨੂੰ ਮਹਿਸੂਸ ਕਰਦੇ ਸਨ ਕਿ ਉਹ ਵੱਡੇ ਸਨ, ਉਹਨਾਂ ਨੂੰ ਗੁਰਗੱਦੀ ਨਹੀਂ ਦਿੱਤੀ ਗਈ। ਇਹ ਗੁਰੂ ਨਾਨਕ ਦੇਵ ਜੀ ਨੇ ਪ੍ਰੀਖਿਆ ਲਈ ਉੱਥੇ ਕਰਤਾਰਪੁਰ ਸਾਹਿਬ ਜਦੋਂ ਖੇਤੀ ਕਰਦੇ ਸਨ, ਕਈ ਉਹਦੇ ਦੌਰ ਹੋਏ, ਜਿਵੇਂ ਚਿੱਕੜ ਵਿੱਚ ਛੰਨਾ ਸੁੱਟ ਦੇਣਾ ਤੇ ਕਹਿਣਾ ਕੱਢ ਕੇ ਲਿਆਓ, ਉਹਨਾਂ ਨੇ ਨਾਂਹ ਕਰ ਦੇਣੀ, ਪਿਤਾ ਜੀ ਇੰਨੇ ਸੋਹਣੇ ਕੱਪੜੇ ਪਾਏ ਹੋਏ ਆ, ਖਰਾਬ ਹੋ ਜਾਣਗੇ। ਫਿਰ ਪੱਠਿਆਂ ਦੀ ਭਰੀ ਜਿਹੜੀ ਮੀਂਹ ਪਿਆ ਸੀ, ਚੋਂਦਾ ਸੀ ਪਾਣੀ ਵਿੱਚੋਂ, ਕਿ ਲਿਆਓ ਚੱਕ ਕੇ ਸਿਰ ਤੇ, ਉਹ ਕਹਿੰਦੇ ਜੀ ਅਸੀਂ ਨਹੀਂ ਲਿਆ ਸਕਦੇ, ਸਾਡੇ ਬਸਤਰ ਖਰਾਬ ਹੋ ਜਾਣਗੇ। ਯਾਨੀ ਕਹਿਣਾ ਨਹੀਂ ਮੰਨਿਆ, ਭਾਣਾ ਨਹੀਂ ਮੰਨਿਆ, ਹੁਕਮ ਨਹੀਂ ਮੰਨਿਆ। ਇਸੇ ਤਰ੍ਹਾਂ ਜਦੋਂ ਛੋਟੀ ਜਿਹੀ ਇੱਕ ਗੱਲ ਹੋਰ ਕਹੀ ਕਿ ਸੰਗਤ ਬਹੁਤ ਆ ਗਈ ਹੈ, ਲੰਗਰ ਮਸਤਾਨਾ ਹੋ ਗਿਆ, ਆਹ ਕਿੱਕਰ ਨੂੰ ਜਰਾ ਹਲੂਣਾ ਦਿਓ, ਤੇ ਉੱਤੋਂ ਮਠਿਆਈਆਂ ਡਿੱਗਣਗੀਆਂ। ਕਹਿੰਦੇ ਪਿਤਾ ਜੀ ਕਦੇ ਇੱਦਾਂ ਵੀ ਹੋਇਆ? ਜਦੋਂ ਭਾਈ ਲਹਿਣਾ ਜੀ ਨੂੰ ਕਿਹਾ, ਉਹਨਾਂ ਨੇ ਕਿਹਾ ਡਿੱਗਣ ਨਾ ਡਿੱਗਣ, ਮੇਰੇ ਸਤਿਗੁਰੂ ਜੀ ਦਾ ਹੁਕਮ ਹੈ, ਮੈਂ ਇਹ ਹੁਕਮ ਜਿਹੜਾ ਇਹਦੀ ਤਾਮੀਲ ਕਰਨੀ ਹੈ। ਉਹਨਾਂ ਨੇ ਲਿਹਾਜ਼ਾ, ਇਹ ਕਹਿੰਦੇ ਨੇ ਭਾਈ ਬਾਲਾ ਜੀ ਦੀ ਜਨਮ ਸਾਖੀ, ਉਹਨਾਂ ਨੇ ਹਲੂਣਾ ਦਿੱਤਾ ਤੇ ਮਠਿਆਈਆਂ ਡਿੱਗੀਆਂ ਤੇ ਸੰਗਤਾਂ ਨੇ ਰੱਜ ਰੱਜ ਕੇ ਛਕੀਆਂ।